ਲਓ ਵੀ ਮਿੱਤਰੋ, ਸਵੇਰੇ ਸਵੇਰੇ ਅਸੀਂ ਗੱਡੀ ਦੀ ਮੈਟ ਪੇਸਟਿੰਗ ਦੀ ਅਪਾਇੰਟਮੈਂਟ ਆਪਣੀ ਜੱਸੀ ਬਾਈ ਦੇ ਨਾਲ ਤੇ ਵੱਜ ਗਿਆ ਮਿੱਤਰੋ 7:10 ਤੇ ਆਪਾਂ ਚੱਲ ਗਏ ਗੱਡੀ ਲੈ ਕੇ। ਲੈ ਵੀ ਮੇਰੇ ਗੱਤ ਗੂਰੇ ਵੀ ਬਹਿ ਗਏ ਆ, ਸੈਦਕ ਵੀਰ ਤੇ ਉਦੇ ਵੀਰ। ਤੇ ਲਓ ਵੀ ਚੱਲੇ ਆਪਾਂ।
ਡਿੱਗੀ ਤੋਂ ਬਿਨਾਂ ਹੋਊਗਾ।
ਲਓ ਵੀ ਬਾਈ ਜੱਸੀ ਕੋਲ ਪਹੁੰਚ ਗਏ ਆਪਾਂ ਤੇ ਜੱਸੀ ਬਾਈ ਨਾਲ ਗੱਲਬਾਤ ਕਰਦੇ ਆਂ।
ਅੰਦਰ ਸਾਰਾ ਕੰਪਲੀਟ ਕਰਵਾ। 2500, 2800, 3000, ਜਿਹੜਾ ਕਲਰ ਕਹੋਗੇ ਉਹੀ ਲਗਾ ਲਾਂਗੇ।
ਵਧੀਆ ਕਿਹੜਾ ਹੋਊਗਾ ਬਾਈ ਇੱਕ ਮਤਲਬ ਇਹ ਦੱਸ ਲੈ ਵੀ ਮੈਨੂੰ ਤਾਂ ਬਲੈਕ ਹੀ ਮੈਨੂੰ ਤਾਂ ਠੀਕ ਲੱਗੂ ਥੱਲੇ ਤਾਂ, ਹੈਨਾ?
ਵੈਸੇ ਤਾਂ ਠੀਕ ਹੈ ਬਾਈ ਜੀ, ਯਾਨੀ ਹੁਣ ਤੱਕ ਤਾਂ ਆਹੀ ਚੱਲਦਾ ਰਿਹਾ, ਇਸ ਤੋਂ ਉੱਪਰ ਆਹ ਚੀਜ਼ ਆ ਗਈ ਆ।
ਹਾਂ,
ਬਾਕੀ ਜਿਹੜਾ ਤੁਸੀਂ ਕਹੋਗੇ ਕੋਈ ਆਹ ਵਧੀਆ ਵਾਲੇ ਨੇ।
ਨਹੀਂ ਫਟਦਾ ਤਾਂ ਨਹੀਂਗਾ ਕੋਈ?
ਨਾ ਨਾ, ਕੁਛ ਨਹੀਂ ਹੁੰਦਾ ਨਾ ਬਾਈ ਜੀ।
ਉਹ ਕਿੰਨੇ ਦਾ?
ਇਹ 3000 ਵਾਲਾ।
ਇਹ 3000 ਵਾਲਾ।
ਹਾਂ, ਇਹ 2800 ਦਾ, ਇਹ 2500 ਵਾਲਾ। ਇਹਨਾਂ ਦੇ ਉੱਪਰੋਂ ਪਰਤ ਲੈ ਜਾਂਦੀ, ਇਹਨਾਂ ਤੋਂ ਪਰਤ ਨਹੀਂ ਲਊਗੀ।
ਆ ਮਤਲਬ 3000 ਵਾਲਾ ਇੱਦਾਂ ਹੀ ਰਹੂਗਾ।
ਹਾਂਜੀ ਹਾਂਜੀ ਬਾਈ ਜੀ, ਇਸ ਤਰ੍ਹਾਂ ਹੀ ਰਹੂਗਾ ਇਹ।
ਵਿੱਕੀ ਆਈ ਆ ਵੀ ਉਹ 3000 ਵਾਲਾ ਬਲੈਕ ਆ ਤੇ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆਹ 2500, 2800 ਵਾਲਾ, 200 ਦਾ ਹੀ ਫਰਕ ਆ।
25, 28, 3। ਕੋਈ ਨਹੀਂ, ਉਹ ਰੇਟ ਦਾ ਕੋਈ ਚੱਕਰ ਨਹੀਂ, ਬਸ ਕਲਰ ਤੁਸੀਂ ਦੇਖ ਲਓ ਵੀ ਜਿਹੜਾ ਵੀ ਲਗਾਉਣਾ ਜੀ, ਕੀ ਆਊਟਲੁੱਕ ਕਰਨੀ ਤਾਂ ਜੇ ਬਲੈਕ ਹੀ ਰੱਖਣਾ ਫਿਰ ਤਾਂ ਇਹਨਾਂ 'ਚ ਆਪਸ਼ਨ ਹੈ।
ਬਲੈਕ ਹੀ ਸੋਹਣਾ ਲੱਗੂ ਤੇ।
ਬਲੈਕ ਹੀ ਵਧੀਆ ਲੱਗਣਾ, ਉਹ ਤਾਂ ਮਾੜਾ ਜਿਹਾ ਹੋ ਜਾਂਦਾ, ਭੈੜਾ ਲੱਗਦਾ।
ਹਾਂ, ਬਲੈਕ ਹੀ ਕਰ ਦਿਓ ਬਾਈ ਫਿਰ, ਆਹ ਕਰ ਦਿਓ, ਤਿੰਨ ਵਾਲੇ ਕਰ ਦਿਓ, ਕੋਈ ਨਹੀਂ।
ਹਾਂਜੀ
ਬਾਈ ਮੈਟ ਪੇਸਟਿੰਗ ਦੇ ਵਿੱਚ ਤਾਂ sirra ਕਰਾ ਦਿੰਦਾ ਬਾਈ, ਬਹੁਤ ਦੂਰੋਂ ਦੂਰੋਂ ਬਾਈ ਕੋਲੇ ਆਉਂਦੇ ਚੱਲ ਕੇ। ਬਾਈ ਦਾ ਸਾਰਾ ਕੰਮ ਜਿਹੜਾ ਅਪਾਇੰਟਮੈਂਟ 'ਤੇ ਆ, ਕਿਉਂਕਿ ਬਾਈ ਕੋਲੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਤੇ ਜਿਹੜੇ ਵੀ ਬਾਈ ਤੋਂ ਦੂਰੋਂ ਦੂਰੋਂ ਕਰਾਉਣ ਆਉਂਦੇ ਤੇ ਪਹਿਲਾਂ ਇਹਨਾਂ ਨੇ ਅਪਾਇੰਟਮੈਂਟ ਬੁੱਕ ਹੁੰਦੀ ਇਹਨਾਂ ਦੀ ਬਾਈ ਦੀ। ਚਲੋ ਆਪਾਂ ਨੂੰ ਤਾਂ ਇੱਕ ਮਤਲਬ ਆਫਰ ਹੀ ਮਿਲ ਗਿਆ ਬਾਈ ਕੋਲੋਂ ਆਣ ਕੇ। ਤੇ ਬਾਈ ਕਹਿੰਦਾ ਲਿਆਈ ਬਾਈ, ਇੰਨੇ ਵਜੇ ਸਵੇਰੇ ਸਵੇਰੇ ਆਪਾਂ ਪਹੁੰਚ ਗਏ ਬਾਈ ਕੋਲੇ। ਤੇ ਬਾਈ ਇੱਕ ਗੱਲ ਤੁਹਾਨੂੰ ਦੱਸ ਦੇਣਾ ਗੱਲ, ਬਾਈ ਦਿਲ ਦਾ ਹੀਰਾ ਬੰਦਾ ਤੇ ਮਤਲਬ ਬਹੁਤ ਹੀ ਮਤਲਬ ਇਹ ਨਹੀਂ ਮੇਰੀ ਗੱਡੀ ਮੈਂ ਅਪਾਇੰਟਮੈਂਟ ਤੋਂ ਬਿਨਾਂ ਹੀ ਆ ਗਿਆ ਤੇ ਐ ਕਹਿ ਰਿਹਾ ਬਾਈ। ਮੈਂ ਤਾਂ ਬਾਈ ਨਾਲ ਪਹਿਲੀ ਵਾਰ ਮਿਲਿਆ ਬਾਈ ਨੂੰ ਤੇ ਬਾਈ ਦੀਆਂ ਗੱਲਾਂ ਬਾਤਾਂ ਤੋਂ ਲੱਗਿਆ ਕਿ ਬਾਈ ਯਾਰ ਵਧੀਆ, ਜਿਵੇਂ ਬੰਦੇ ਦਾ ਨਾਮ ਬਣਿਆ ਇੰਨਾ ਸੋਹਣਾ ਹੈ ਨਾ, ਬਾਈ ਨੇ ਕੰਮ ਕੀਤਾ ਬਹੁਤ ਦੂਰੋਂ ਦੂਰੋਂ ਤੱਕ, ਜਿਵੇਂ ਰਾਜਸਥਾਨ ਤੱਕ, ਹਰਿਆਣੇ ਤੱਕ ਲੋਕੀ ਬੰਦੇ ਗੱਡੀਆਂ ਬਾਈ ਦੀਆਂ ਅਪਾਇੰਟਮੈਂਟ 'ਤੇ ਆਉਂਦੇ ਆ ਮੈਟ ਪੇਸਟਿੰਗ ਕਰਾਉਣ ਲਈ। ਤੇ ਸਾਡੀ ਉਹ ਟਾਸ ਗੱਡੀ ਦੇ ਵਿੱਚ ਵੀ ਥੋੜ੍ਹਾ ਜਿਹਾ ਮੈਟ ਦਾ ਸੀਗਾ ਇਸ਼ੂ, ਤੇ ਬਾਈ ਨੂੰ ਦਿਖਾਇਆ ਤੇ ਬਾਈ ਨੇ ਆਉਂਦੇ ਸਾਰ ਹੀ ਦੱਸਤਾ ਵੀ ਇਹਦੇ ਕੀ ਪ੍ਰੋਬਲਮ ਹੈ। ਤੇ ਮੈਟ ਬਈ ਇਹ ਬਾਈ ਆਪ ਹੱਥੀਂ ਆਪਦੇ ਆਪ ਸਿਲਾਈ ਕਰਦਾ, ਇਹ ਨਹੀਂ ਵੀ ਇਕੱਲੇ ਕੰਮਾਂ ਮਤਲਬ ਕਰ ਆਪਦੇ ਵਰਕਰਾਂ 'ਤੇ ਰਹਿ ਜਾਂਦਾ। ਤੇ ਬਾਈ ਬੰਦਾ ਗਰਾਊਂਡ ਲੈਵਲ 'ਤੇ ਜੁੜਿਆ ਵਾ ਬੰਦਾ ਮਿੱਤਰੋ, ਤੇ ਬਾਈ sirra ਕਰਾਉਂਦਾ ਕੰਮਕਾਰ ਦੇ ਵਿੱਚ ਤੇ ਬਹੁਤ ਹੀ ਮਤਲਬ ਗੁਰਬਾਣੀ ਨਾਲ ਵੀ ਜੁੜਿਆ। ਮੈਂ ਤਾਂ ਦੇਖਿਆ ਜਦੋਂ ਜਿਵੇਂ ਕੰਮ ਚੱਲੀ ਗਿਆ ਤੇ ਸਾਰੇ ਗੱਡੀਆਂ ਦੇ ਵਿੱਚ ਜਿੱਥੇ ਜਿੱਥੇ ਕੀਤਾ ਕੰਮ ਇਹਨੇ ਬਾਈ ਨੇ, ਤੇ ਗੁਰਬਾਣੀ ਚੱਲੀ ਗਈ ਹੈ। ਤੇ ਬਹੁਤ ਹੀ ਅਨੇਕ ਜਿਹਾ ਬੰਦਾ ਬਾਈ। ਤੇ ਬਾਈ ਨੇ ਆ ਦੱਸੀ ਜਾਂਦਾ ਇਹ ਟੋਸ ਬਾਰੇ।
ਕਰਕੇ ਫੇਰ ਫਿਟਿੰਗ ਹੁੰਦਾ। ਇਹ ਰੈਡੀਮੇਡ ਹੁੰਦਾ, ਇੱਕ ਯੂਨੀਵਰਸਲ ਸਾਈਜ਼ ਹੁੰਦਾ ਵੀ ਲੀਵਾ ਵਿੱਚ ਟਿਓਸ ਵਿੱਚ ਇੱਕ ਵਿਛਾ ਦਿੰਦੇ।
ਅੱਛਾ,
ਇੱਥੇ ਹੈਗੀ ਹੈ।
Okay okay okay.
ਪੂਰੀ ਪੂਰੀ ਪ੍ਰੋਪਰ ਫਿਟਿੰਗ ਆਊਗੀ।
ਉਹ ਤੁਸੀਂ ਆਪ ਹੀ ਸਟਿਚਿੰਗ ਕਰਦੇ ਹੋ ਨਾ?
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਅੱਛਾ, ਇਹ ਤਾਂ ਕਰਕੇ ਹੈ ਇਹ।
ਹਾਂਜੀ ਵੀਰ ਜੀ।
ਇਹ ਵਿੱਚ ਤਾਂ ਆਉਂਦਾ ਕਰਕੇ, ਤਾਂ ਕਰਕੇ ਆਹ ਢਿੱਲ ਜੀ ਉਵੇਂ ਰਹਿ ਜਾਂਦੀ ਹੈ।
ਹਾਂਜੀ ਵੀਰ ਜੀ।
ਅੱਛਾ, ਇਹ ਪਹਿਲਾਂ ਹੀ ਰੈਡੀਮੇਡ ਸਿਲਾਈਆਂ ਮਾਰੀਆਂ ਹੀ ਹੁੰਦੀਆਂ ਪਹਿਲਾਂ, ਵੈਸੇ ਮੂੰਹ ਹੀ ਫਿੱਟ ਕਰਦੇ ਇਕੱਲਾ, ਤਾਂ ਹੀ ਉਹ ਢਿੱਲਾ।
ਹਾਂ, ਰੈਡੀਮੇਡ ਸਿਲਾਈਆਂ ਹੁੰਦੀਆਂ। ਹਾਂਜੀ ਹਾਂਜੀ ਵੀਰ ਜੀ। ਹਾਂਜੀ।
ਠੀਕ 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 ਹੈ। ਤੇ ਬਾਈ ਉਹਨੂੰ ਆਪਾਂ ਨੂੰ ਸਾਫ਼ ਕਰਨ ਦੀ ਤਾਂ ਲੋੜ ਵੈਸੇ?
ਨਹੀਂ ਕਰਾਂਗੇ, ਵੈਕਿਊਮ ਕਰਾਂਗੇ ਜੀ, ਵੈਕਿਊਮ ਕਰਾਂਗੇ, ਹੇਠੋਂ ਰਬੜਾਂ ਚੈੱਕ ਕਰਕੇ, ਜਿੱਥੇ ਕੋਈ ਜੰਗਾਲ ਵਗੈਰਾ ਉੱਥੇ ਸਪਰੇਅ ਮਾਰ ਕੇ ਫਿਰ ਉਸ ਤੋਂ ਬਾਅਦ ਫਿਟਿੰਗ ਹੋਊਗੀ।
ਵੈਕਿਊਮ ਕਰੋ। ਅੱਛਾ ਜੀ, ਠੀਕ ਹੈ, ਬਣਾ ਦਿਓ ਬਾਈ ਘੈਂਟ। ਠੀਕ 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 ਠੀਕ।
ਬੇਫਿਕਰ ਹੋ ਜੀ। ਹਾਂਜੀ, ਕੋਈ ਨਹੀਂ।
ਲਓ ਵੀ ਆਪਾਂ ਬਾਈ ਦੀ ਲਾਤੀ ਹੈ, ਕਿਰਪਾ ਕਰੂ ਬਾਈ ਆਪਣੀ ਗੱਡੀ ਤੇ ਘੈਂਟ ਜੀ। ਚਲੋ ਠੀਕ ਆ ਬਾਈ ਜੀ।
ਹਾਂ ਠੀਕ ਹੈ।
ਲਓ ਵੀ ਮਿੱਤਰੋ, ਜਰੂਰ ਦੱਸਿਓ ਕਿਹਨੇ ਕਿਹਨੇ ਗੱਡੀ ਬਾਈ ਜੱਸੀ ਤੋਂ ਮੈਟ ਪੇਸਟਿੰਗ ਕਰਾਈ ਵੀ ਹੈ, ਤੇ ਆਪਾਂ ਵੀ ਖੜਾ ਦਈਏ ਗੱਡੀ। ਤੇ ਸੋਹਣਾ ਜਿਹਾ ਕਮੈਂਟ ਕਰਿਓ ਬਾਈ ਜੱਸੀ ਲਈ ਵੀ ਕਿੰਨਾ ਕੁ ਵਧੀਆ ਬੰਦਾ, ਨੇਕ ਬੰਦਾ ਹੈ ਨਾ। ਤੇ ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਪਹਿਲਾਂ ਤਾਂ ਵੀ ਬਾਈ ਵਿਚਰਦੇ ਜਿਨ੍ਹਾਂ ਨਾਲ, ਤਾਂ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਬਾਈ ਬੰਦਾ ਗਰਾਊਂਡ ਲੈਵਲ 'ਤੇ ਜੁੜਿਆ ਵਾ ਬੰਦਾ ਯਾਰ, ਜਿਵੇਂ ਇੰਨਾ ਨਾਮ ਬਣਿਆ, ਸੋਹਣਾ ਕਾਰੋਬਾਰ ਆ ਬਾਈ ਦਾ ਨਾ, ਤੇ ਪੂਰਾ ਬਾਈ ਨਿਮਰਤਾ ਵਾਲਾ ਬੰਦਾ ਯਾਰ। ਤੇ ਬਾਈ ਨੇ ਮਤਲਬ ਪੂਰੀ ਲਿਆਕਤ ਨਾਲ ਗੱਲਬਾਤ ਕਰਦੇ ਹੋਏ, ਇਹ ਨਹੀਂ ਵੀ ਇਕੱਲਾ ਬਿਜ਼ਨਸ ਹੈ ਆ। ਬਾਅਦ 'ਚ ਬਾਈ ਨੇ ਵੀਡੀਓ ਬਣਾਈ ਆਪਣੇ ਲਈ, ਕਹਿੰਦਾ ਲੈ ਬਾਈ ਮੈਂ ਤੇਰੇ ਲਈ ਵੀਡੀਓ ਬਣਾ ਕੇ ਰੱਖੀ ਆ, ਆਹ ਮੁੰਡੇ ਨੂੰ ਕਹਿ ਤਾ ਵੀ ਇਹ ਬਣਾ ਦੀ। ਤੇ ਮੈਂ ਬਾਈ ਦਾ ਦਿਲੋਂ ਧੰਨਵਾਦ ਕਰਦਾ ਯਾਰ। ਮੈਂ ਤਾਂ ਬਾਈ ਨੂੰ ਕਹਿ ਕੇ ਵੀ ਨਹੀਂ ਆਇਆ ਸੀ, ਉਹਨੂੰ ਲੱਗਿਆ ਕਿ ਯਾਰ ਬੰਦਾ ਵੀਡੀਓ ਬਣਾ ਰਿਹਾ ਤੇ ਆਪਾਂ ਉਹਦੀ ਵੀਡੀਓ ਬਣਾ ਕੇ। ਆਹ ਬਾਈ ਦੀ ਗੱਡੀ ਕਿਸੇ ਦੀ ਹੋਰ ਦੀ ਆਈ ਵੀ ਐ, ਇੱਦਾਂ ਖੋਲ੍ਹ ਦਿੰਦਾ ਸੀਟਾਂ ਸੂਟਾਂ ਇਹ ਬਾਈ, ਤੇ ਪੂਰਾ ਫਿੱਟ ਕਰਕੇ ਸੈੱਟ ਕਰਕੇ ਉਹ ਹਿਸਾਬ ਨਾਲ ਮੈਟ ਪੇਸਟਿੰਗ ਕਰਦਾ ਮਿੱਤਰੋ, ਤੇ ਸਿਰਾ ਕਰਾ ਦਿੰਦਾ। ਆਹ ਆਪਣੀ ਗੱਡੀ ਹੈ, ਇਹਦੇ 'ਚੋਂ ਸੀਟਾਂ ਸੂਟਾਂ ਕੱਢ ਕੇ ਨੇ ਸਾਈਡ 'ਤੇ ਰੱਖਤੀਆਂ। ਸਾਈਡ 'ਤੇ ਕਰਨ ਤੋਂ ਬਾਅਦ ਬਾਈ ਪੂਰੀ ਮਿਹਨਤ ਕਰਦਾ ਪਿਆ। ਆਹ ਬਾਈ ਆਪ ਹੀ ਲੱਗਿਆ ਵਾ ਵੇਖ ਲਓ। ਤੇ ਨਹੀਂ ਤਾਂ ਅਗਲਾ ਕਹਿੰਦਾ ਯਾਰ ਵਰਕਰਾਂ 'ਤੇ ਇਕੱਲਾ ਸਿਰ 'ਤੇ ਰਹਿ ਜਾਂਦਾ ਬੰਦਾ ਵੀ ਇੰਨਾ ਨਾਮ ਬਣ ਗਿਆ, ਹੁਣ ਆਪਾਂ ਕੀ ਕਰਨਾ। ਤੇ ਬਾਈ ਆ ਲੱਗਿਆ ਪਿਆ ਬਾਈ ਢੋਲ ਵਾਂਗੂ ਕਸੀ ਜਾਂਦਾ, ਨਾਲ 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 ਹੱਥ ਲਾ ਲਾ ਦੇਖੀ ਜਾਂਦਾ ਵੀ ਕਿਵੇਂ ਸੈੱਟ ਆ। ਮਤਲਬ ਇਹ ਹੁੰਦਾ ਜੀ, ਜਿਹੜਾ ਬੰਦਾ ਆਪਦੇ ਮਿਹਨਤ ਕਰਦਾ ਕੰਮਕਾਰ ਦੇ ਵਿੱਚ, ਉਹ ਬਾਬਾ ਮਿਹਰ ਕਰਦਾ ਉਹਦੇ 'ਤੇ ਸਿਰਾਂ ਹੀ ਹਮੇਸ਼ਾ ਹੀ, ਤੇ ਬਰਕਤਾਂ ਪਈਆਂ ਰਹਿੰਦੀਆਂ ਉਹਨਾਂ ਕਾਰੋਬਾਰ। ਦੇਖੋ ਤੁਸੀਂ ਅੱਗੇ ਦੇ ਅੱਗੇ ਗੱਡੀਆਂ ਖੜ੍ਹੀਆਂ ਬਾਈ ਕੋਲੇ, ਤੇ ਅੱਲਾ ਆਪਣੀ ਗੱਡੀ ਵੀ ਪੂਰੀ ਕਰਤੀ ਹੈ, ਬਸ ਹੁਣ ਸੀਟਾਂ ਸੈੱਟ ਕਰਨਗੇ ਬਾਈ ਹੁਣੀ। ਤੇ ਮੰਨ ਲਓ ਮਿਹਨਤੀ ਬੰਦੇ ਦੀ ਮਤਲਬ ਆਪਾਂ ਐਡਵਰਟਾਈਜ਼ਮੈਂਟ ਕਰਨ 'ਚ ਕੋਈ ਹਰਜ ਨਹੀਂ ਹੈਗਾ ਯਾਰ। ਬਈ ਬੰਦਾ ਜਿਹੜਾ ਦਿਲੋਂ ਬੰਦਾ ਮਿਹਨਤ ਕਰਦਾ ਹੈ, ਕਾਰੋਬਾਰ ਕਰਦਾ, ਉੱਥੇ ਫਿਰ ਮੈਨੂੰ ਵੀ ਲੱਗਿਆ ਕਿ ਬੰਦਾ ਯਾਰ ਵਾਕਈ ਮਤਲਬ ਬਾਈ ਦੀ ਇਹ ਬਣਾਉਣੀ ਚਾਹੀਦੀ, ਬੰਦੇ ਨੇ ਯਾਰ ਗਰਾਊਂਡ ਲੈਵਲ ਤੋਂ ਉੱਠ ਕੇ ਸੋਹਣਾ ਨਾਮ ਬਣਾਇਆ ਬਹੁਤ ਦੂਰੋਂ ਦੂਰੋਂ। ਫਿਰ ਟਾਈਮ ਹੋ ਗਿਆ ਸੀ ਆਪਣਾ 5 ਵਜੇ ਦਾ, ਤੇ ਆਪਾਂ ਪਹੁੰਚ ਗਏ ਹਾਂ ਬਾਪੂ ਦੇ ਨਾਲ ਸਕੂਟਰੀ ਲੈ ਕੇ ਗਏ, ਤੇ ਮੈਂ ਕਿਹਾ ਬਾਪੂ ਉੱਧਰੋਂ ਸਕੂਟਰੀ ਲੈ ਆਊਗਾ ਤੇ ਆਪਾਂ ਗੱਡੀ ਲਿਆਵਾਂਗੇ ਮਿੱਤਰੋ। ਤੇ ਮਤਲਬ ਪਹੁੰਚ ਗਏ ਆਪਾਂ ਬਾਈ ਜੱਸੀ ਕੋਲੇ, ਤੇ ਸਾਰੀਆਂ ਗੱਡੀਆਂ ਫੇਰ ਖੜ੍ਹੀਆਂ ਸੀ ਪੂਰੀਆਂ ਦੇ ਪੂਰੀਆਂ। ਦੇਖ ਲਓ ਰੌਣਕ ਲੱਗੀ ਰਹਿੰਦੀ ਹੈ, ਬਾਬਾ ਮਿਹਰ ਕਰੇ ਕਿ ਇੱਦਾਂ ਹੀ ਕਾਰੋਬਾਰ 'ਚ ਬਰਕਤ ਪਾਵੇ ਬਾਈ ਦੇ। ਆਪਾਂ ਪਹੁੰਚ ਗਏ ਘਰੇ ਤੇ ਵੇਖਿਆ, ਆਜੋ ਤੁਹਾਨੂੰ ਦਿਖਾਉਂਦੇ ਹਾਂ ਮੈਟ। ਆ ਦੇਖੋ ਬਾਈ ਪੂਰਾ ਵਧੀਆ ਬਣਾ ਤਾ। ਬਾਕੀ ਹੁਣ ਇਹਨੂੰ ਸਾਫ਼ ਸੂਫ ਕਰਕੇ ਇਹਦੇ 'ਤੇ ਆਪਾਂ ਦੂਸਰੇ ਮੈਟ ਰੱਖਾਂਗੇ, ਜਿਹੜੇ ਉੱਪਰਲੇ ਮੈਟ ਸੀਗੇ ਆਪਾਂ ਧੋ ਕੇ ਰੱਖਿਆ। ਦੇਖੋ ਸਾਰੀਆਂ ਮਤਲਬ ਪੂਰਾ ਚਿੱਬ ਕੱਢ ਦਿੰਦਾ ਮਤਲਬ। ਨਹੀਂ ਤਾਂ ਹੁਣ ਮੈਂ ਅਟੋਸ ਦੇ ਵਿੱਚ ਸਾਡੀ 'ਚ ਨਾ ਰੈਡੀਮੇਡ, ਉਹ ਕਹਿੰਦਾ ਬਈ ਲੀਵਾ ਤੇ ਹੋ ਗਏ ਜਾਂ ਅਟੋਸ ਜਿਹੜੀ ਵੀ ਹੈ ਗੱਡੀਆਂ, ਇਹਨਾਂ ਦੇ ਇੱਕੋ ਜਿਹੇ ਮੈਟ ਜਿਹੇ ਹੁੰਦੇ ਸਾਰੇ, ਉਹ ਬਸ ਫਿੱਟ ਕਰਕੇ ਰੱਖ ਦਿੰਦੇ। ਤੇ ਇਹਨਾਂ ਨੂੰ ਕਹਿੰਦਾ ਮੈਂ ਬਈ ਪ੍ਰੋਪਰ ਸਿਲਾਈ ਕਰਦਾ। ਬਾਕੀ ਮੈਂ ਦੇਖ ਲਿਆ ਬਾਈ, ਬਾਈ ਦਾ ਕੰਮ ਕਾਰ ਸਿਰਾ ਬਾਈ, ਮੰਨ ਲਓ ਨਜ਼ਾਰਾ ਲਿਆ ਦਿੰਦਾ। ਤੇ ਬਾਕੀ ਜਿਨ੍ਹਾਂ ਨੇ ਵੀ ਗੱਡੀਆਂ ਪੇਸਟਿੰਗ ਕਰਾਈਆਂ ਉਹਨਾਂ ਨੂੰ ਪਤਾ ਹੀ ਹੈ ਬਾਈ ਹੈ ਨਾ ਕਿੰਨਾ ਵਧੀਆ ਬੰਦਾ। ਤੇ ਆਪਾਂ ਧੋ ਕੇ ਪਾ ਤੇ ਉੱਪਰਲੇ ਮੈਟ ਜੇ ਸੁੱਕਣੇ। ਲਓ ਵੀ ਜਿਹਨੇ ਜਿਹਨੇ ਬਾਈ ਤੋਂ ਗੱਡੀਆਂ ਪੇਸਟ ਕਰਾਈਆਂ ਤੇ ਸ਼ੇਅਰ ਵੀ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਬਾਈ ਲਈ, ਹੈ ਨਾ। ਤੇ ਆਪਾਂ ਫਿਰ ਆਪ ਸਾਫ਼ ਸੂਫ ਕਰ ਦਈਏ, ਮੈਂ ਕਿਹਾ ਜਿਹੜੀ ਮਿੱਟੀ ਮੁੱਟੀ ਲੱਗੀ ਸੀ, ਆਪਾਂ ਉਸ ਤੋਂ ਬਾਅਦ ਪੇਸਟਿੰਗ ਕਰਾਂਗੇ। ਲਓ ਵੀ ਮਿੱਤਰੋ, ਤੇ ਹੁਣ ਆਪਾਂ ਚੱਲੇ ਹਾਂ ਬਾਏ ਬਾਏ। ਤੇ ਸਾਡੀ ਵੀਡੀਓ ਜੇ ਤੁਹਾਨੂੰ ਸੋਹਣੀ ਲੱਗੀ ਤੇ ਇੱਕ ਬਾਈ ਲਈ, ਜੱਸੀ ਬਾਈ ਲਈ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਕਿ ਵਾਕਈ ਬੰਦਾ ਨੇਕ ਆ ਤੇ ਬੀਬਾ ਬੰਦਾ ਤੇ ਕੰਮ ਨਾਲ ਜੁੜਿਆ ਹੋਇਆ ਇਨਸਾਨ ਹੈ। Okay, bye bye.